Bikram Singh Majithia ਲਗਾਤਾਰ ਸਰਕਾਰ ਦੇ ਨਿਸ਼ਾਨੇ ਤੇ ਨੇ। ਹੁਣ ਜਿਹੜੀ ਪੰਜਾਬ ਪੁਲਿਸ ਹੈ, ਉਹਨਾਂ ਨੇ ਕੋਰਟ ਦਾ ਰੁਖ ਕੀਤਾ ਹੈ। ਉਹਨਾਂ ਨੇ Bikram Majithia ਦੇ ਖਿਲਾਫ ਸਰਚ ਵਾਰੰਟ ਲਈ ਜਿਹੜੀ ਪਰਮਿਸ਼ਨ ਮੰਗੀ ਹੈ ਕੋਰਟ ਵੱਲੋਂ। ਤੁਹਾਨੂੰ ਇਹਦੇ ਪਿੱਛੇ ਕੀ ਲੱਗਦਾ ਹੈਗਾ ਕਿ ਜਿਹੜਾ ਇਹ ਮਸਲਾ ਲਟਕਦਾ ਆ ਰਿਹਾ ਕਈ ਸਾਲਾਂ ਤੋਂ, ਕਿਸੇ ਤਹਿ ਤੱਕ ਤੇ ਪਹੁੰਚਿਆ ਨਹੀਂ ਹੈਗਾ, ਸਰਚ ਵਾਰੰਟ ਨਾਲ ਗੱਲ ਕਿੱਥੇ ਜਾ ਕੇ ਨਿਬੜੂਗੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਟਾਈਮ ਇਸ ਮਸਲੇ ਦੇ ਵਿੱਚ ਸਿਆਸਤ ਬਹੁਤ ਰਹੀ ਹੈ। ਇੱਕ ਤੇ Bikram Singh Majithia ਇਸ ਟਾਈਮ ਸਿਆਸਤ ਦਾ ਹੌਟਸਪੌਟ ਬਣੇ ਹੋਏ ਨੇ। ਦੂਜੀ ਗੱਲ ਹੈ ਕਿ ਇਸ ਤੇ ਸਿਆਸਤ ਬਹੁਤ ਬੇਲੋੜੀ ਹੋ ਰਹੀ ਹੈ। ਤੀਜੀ ਗੱਲ ਹੈ ਕਿ ਇਹਦੇ 'ਚ aam aadmi party ਨੂੰ ਬੜੀ ਰਿਲੀਫ ਮਿਲੀ ਹੈਗੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 3 ਦਿਨ ਤੋਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ arvind kejriwal ਸਾਹਿਬ ਲੁਧਿਆਣੇ ਬੈਠੇ ਨੇ। ਵਿਰੋਧੀਆਂ ਨੇ ਨਿਸ਼ਾਨੇ ਉਹਨਾਂ ਤੇ ਲਾਉਣੇ ਸੀ। ਇਸ ਟਾਈਮ ਸਾਰੀ ਜਿਹੜੀ ਸਿਆਸਤ ਆ ਉਹ Bikram Singh Majithia ਤੇ ਆ ਟਿਕੀ ਹੈਗੀ। ਪਹਿਲਾਂ ਸਿਕਿਉਰਿਟੀ ਨੂੰ ਲੈ ਕੇ, ਹੁਣ ਉਹਨਾਂ ਦੇ ਘਰ ਦੀ ਸਰਚ ਵਾਰੰਟ ਨੂੰ ਲੈ ਕੇ। ਤੀਜਾ ਜਿਹੜਾ ਬਾਬਾ ਸੀਚੇਵਾਲ ਨੇ ਪਖੰਡ ਕੀਤਾ ਹੈਗਾ, ਉਹ ਪਖੰਡ ਬਾਬੇ ਦਾ ਫੜਿਆ ਗਿਆ ਕਿ ਤੁਸੀਂ ਆਪਣੇ ਨਾਮ ਦੇ ਨਾਲ ਸੰਤ ਵੀ ਲਾਉਂਦੇ ਹੋ ਤੇ ਫਿਰ ਪਖੰਡ ਵੀ ਕਰਦੇ ਹੋ, ਉਹ ਫੜਿਆ ਗਿਆ ਹੈਗਾ। ਹਾਲਾਂਕਿ ਵਿਧਾਨ ਸਭਾ 'ਚ ਬੜਾ ਮੁੱਦਾ ਉੱਠਿਆ ਕਿ ਬਾਬਾ ਇੰਜੀਨੀਅਰ ਥੋੜ੍ਹਾ, ਤੇ ਕੱਲ੍ਹ ਜਦੋਂ ਖਬਰ ਛਪੀ ਦੈਨਿਕ ਭਾਸਕਰ ਦੇ ਵਿੱਚ ਕਿ ਜਿਹੜਾ ਬਾਬਾ ਪੈਰ ਰੱਖ ਕੇ ਕੁਰਸੀ ਤੇ ਬੈਠ ਕੇ ਤੇ ਪਾਣੀ ਪੀ ਰਿਹਾ, ਉਹ ਕਹਿੰਦੇ 1 ਘੰਟਾ ਪਹਿਲਾਂ ਪਾਣੀ ਛੱਡਿਆ ਗਿਆ ਤੇ ਜਦੋਂ ਸਾਫ਼ ਹੋ ਗਿਆ ਤੇ ਬਾਬਾ ਪੀ ਗਿਆ। ਉਸ ਤੋਂ ਬਾਅਦ ਬਾਬੇ ਦੀ ਫੋਟੋ ਹੋ ਗਈ, ਵੀਡੀਓ ਬਣ ਗਈ ਤੇ ਬਾਬਾ ਚਲ ਗਿਆ ਤੇ ਫਿਰ ਉੱਥੇ ਫਿਰ ਗੰਦਾ ਪਾਣੀ ਆ ਗਿਆ। ਯਾਰ ਬਾਬਾ ਸੀਚੇਵਾਲ ਐਡਾ ਸ਼ੋਹਰਤ ਦਾ ਭੁੱਖਾ, ਇੰਨਾ ਲਸਟੀ ਕਿ ਤੁਸੀਂ ਇੱਕ ਸੰਤ ਹੋ ਕੇ, ਮੈਂ ਤਾਂ ਸੰਤ ਨਹੀਂ ਕਹਿੰਦਾ, ਇੱਕ ਬਾਬਾ ਹੋ ਕੇ ਤੁਸੀਂ ਇਹ ਪਖੰਡ ਕਰੋਗੇ ਸਿਰਫ ਤੇ ਸਿਰਫ ਜਸਟੀਫਾਈ ਕਰਨ ਕਿ ਮੈਂ ਪਾਣੀ ਵਾਲਾ ਬਾਬਾ ਹੈਗਾ। ਤੁਹਾਨੂੰ ਇਹ ਪਖੰਡ ਕਰਨ ਦੀ ਕੀ ਲੋੜ ਸੀ? ਉਹ ਇੱਕ ਮੁੱਦਾ ਬਣਨਾ ਸੀ ਇੱਕ ਬਾਬੇ ਵਾਲਾ, ਇੱਕ arvind kejriwal ਸਾਹਿਬ ਵਾਲਾ ਮੁੱਦਾ ਬਣਨਾ ਸੀ, ਇੱਕ ਮਨੀਸ਼ ਸਿਸੋਦੀਆ ਸਾਹਿਬ ਵਾਲਾ ਮੁੱਦਾ ਬਣਨਾ ਸੀ। ਉਹ ਸਾਰੇ ਮੁੱਦੇ ਸਰਕਾਰ ਨੇ ਦਬਾ ਲਏ ਤੇ Bikram Singh Majithia ਵਾਲਾ ਮੁੱਦੇ ਨੂੰ ਹਵਾ ਦਿੱਤੀ ਗਈ। ਇੱਕ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ, ਤੀਜਾ ਉਹਨਾਂ ਦੇ ਘਰ ਹੁਣ ਸਰਚ ਵਾਰੰਟ, ਜਿਹੜੀ ਨਵੀਂ SIT ਬਣੀ ਆ ਜਿਸ ਦੇ ਮੁਖੀ Varun Sharma IPS officer SP rank ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਬਣੀ ਹੈਗੀ ਆ। ਉਹਨਾਂ ਨੇ ਮੋਹਾਲੀ ਕੋਰਟ ਦੇ ਵਿੱਚ, ਕਿਉਂਕਿ ਮੋਹਾਲੀ 'ਚ ਵਿੱਚ ਪਰਚਾ ਦਰਜ ਹੋਇਆ ਨਾ, ਉਹਨਾਂ ਨੇ ਪਟੀਸ਼ਨ ਪਾਈ ਆ ਕਿ ਸਾਨੂੰ ਸਰਚ ਵਾਰੰਟ ਚਾਹੀਦੇ ਹੈਗੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਪੰਜਵੀਂ SIT ਆ, ਕੇਸ 2023 ਚ 22 ਚ ਰਜਿਸਟਰਡ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਸਰਚ ਵਾਰੰਟ ਕਰਕੇ ਕੀ ਸਿਰਫ ਤੇ ਸਿਰਫ Bikram Singh Majithia ਨੂੰ ਜਲੀਲ ਕਰਨਾ? ਘਰ ਦੇ ਸਰਚ ਕਰੋਗੇ, ਉਹਦੇ ਘਰ ਦੇ ਜਿਹੜੇ DVR ਪੁੱਟ ਲਿਆਓਗੇ, ਜਿਹੜੇ ਕੈਮਰੇ ਲੱਗੇ ਹੋਣਗੇ, ਹੋਰ ਕੀ ਕਰ ਲੋਗੇ? ਵੀ ਮਤਲਬ Bikram Singh Majithia ਨੇ ਕੀ ਘਰ ਕਾਗਜ਼ ਵੈਸੇ ਰੱਖੇ ਹੋਣਗੇ? Bikram Singh Majithia ਕੱਚਾ ਖਿਡਾਰੀ ਹੈ ਕੋਈ? ਬੜਾ ਘੈਂਟ ਪੰਜਾਬ ਦਾ ਇੱਕ ਪੋਲੀਟੀਸ਼ਨ ਆ, ਜਿਹਨੂੰ ਪੰਜਾਬ ਦੀ, ਦੇਸ਼ ਦੀ ਪੋਲਿਟਿਕਸ ਦੀ ਚੰਗੀ ਸਮਝ ਆ ਔਰ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ। ਤੇ ਉਹਦੇ ਘਰ ਜਾਓਗੇ ਤੇ ਉਹਦੇ ਵੀ ਜਿੰਨੇ ਕੈਮਰੇ ਕੂਮਰੇ ਪੁੱਟ ਲਿਆਓਗੇ। ਮਤਲਬ ਇੱਕ ਬੰਦੇ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਉਹ ਜਿਵੇਂ ਕਹਿ ਰਹੇ ਕਿ ਮੈਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ। ਸਰਚ ਵਾਰੰਟ 3 ਸਾਲ ਹੋ ਗਏ ਕੇਸ ਰਜਿਸਟਰਡ ਹੋਏ ਨੂੰ, 5 SIT ਬਣ ਗਈਆਂ ਤੇ ਅੱਜ ਉਹਦੇ ਘਰ ਕੀ ਲੱਭੂਗਾ ਤੁਹਾਨੂੰ?
ਮੰਨ ਲਓ ਆਪਾਂ ਮੰਨ ਕੇ ਜੇ ਕਿਸੇ ਦੇ ਘਰ ਹੋਵੇ ਵੀ, ਤੇਰੇ ਘਰ ਹੋਵੇ, ਮੇਰੇ ਘਰ ਹੋਵੇ, 3 ਸਾਲ ਬਾਅਦ ਮੇਰੇ ਤੇਰੇ ਘਰ ਦੀ ਸਰਚ ਵਾਰੰਟ, ਤੇ ਮੈਂ ਉੱਥੇ ਕੁਝ ਰੱਖਿਆ ਹੋਊਗਾ? ਔਰ ਕਿਹੜੇ ਘਰ ਦੀ ਸਰਚ ਵਾਰੰਟ ਕਰੋਗੇ ਤੁਸੀਂ? ਕੀ ਉਹਦਾ ਜਿਹੜਾ ਜੱਦੀ ਘਰ ਅੰਮ੍ਰਿਤਸਰ ਦੇ ਵਿੱਚ ਉਹਦੀ ਕਰੋਗੇ, ਜਾਂ ਜਿਹੜਾ ਉਹਦਾ ਸਰਕਾਰੀ ਫਲੈਟ ਆ ਉਹਨਾਂ ਦੀ ਮਿਸਿਸ ਕੋਲ ਬਤੌਰ ਐਮਐਲਏ ਉਹ ਕਰੋਗੇ? ਕੀ ਆ ਉਹ? ਇਸੇ ਕਰਕੇ ਉਹਨਾਂ ਦੇ ਵਕੀਲਾਂ ਨੇ ਵੀ ਪਟੀਸ਼ਨ ਪਾਈ, ਸਾਨੂੰ ਦੱਸਿਆ ਜਾਵੇ, ਪਟੀਸ਼ਨ ਦੀ ਕਾਪੀ ਦਿੱਤੀ ਜਾਵੇ ਜਿਹੜੀ ਐਸਆਈਟੀ ਨੇ ਕੀਤੀ ਆ, ਤੇ ਪਤਾ ਲੱਗੇ ਕੀ ਆ, ਕੀ ਕੀ ਲਾਏ ਨੇ। ਇਹ ਮਤਲਬ ਇਹ ਸਾਰਾ ਇਸ ਮਸਲੇ ਦੇ ਵਿੱਚ ਪਿਛਲੇ 3-3.25 ਸਾਲਾਂ ਤੋਂ ਸਿਆਸਤ ਦਾ ਕੇਂਦਰ ਜਾਂ ਸਿਆਸਤ ਹੋ ਰਹੀ ਬਿਕਰਮ ਸਿੰਘ ਮਜੀਠੀਆ ਦੇ ਨਾਲ। ਹੁਣ ਅੱਜ ਵੀ ਰਤੇਸ਼ ਲੱਖੀ ਹੋਣਾਂ ਨੇ ਇੱਕ ਜਿਹੜੇ ਡਿਪਟੀ ਡਾਇਰੈਕਟਰ ਰਹਿ ਚੁੱਕੇ ਨੇ ਈਡੀ ਦੇ ਵਿੱਚ, ਨਿਰੰਜਨ ਸਿੰਘ ਹੋਣੀ ਜਿਹੜੇ ਰਿਟਾਇਰ ਹੋ ਚੁੱਕੇ, ਨਿਰੰਜਨ ਸਿੰਘ ਹੋਣਾਂ ਵੀ ਜਦੋਂ ਈਡੀ ਨੇ ਪਹਿਲੀ ਦਫਾ Bikram Singh Majithia ਦੀ ਪੁੱਛਗਿੱਛ ਕੀਤੀ, ਉਹਨਾਂ ਕੀਤੀ ਸੀ। ਉਹ ਕਹਿੰਦੇ ਉਹਨਾਂ ਨੇ ਚਾਰ ਪਹਿਲੂ ਦਿਖਾਏ ਨੇ। ਇੱਕ ਤਾਂ ਕਹਿੰਦੇ ਪੰਜਾਬ ਸਰਕਾਰ ਦਾ ਰੋਲ, ਇੱਕ ਐਸਆਈਟੀ ਦਾ ਰੋਲ, ਇੱਕ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ, ਵੀ ਇੰਨੇ ਚਿਰ ਜਿਹੜਾ ਕੇਸ ਰਜਿਸਟਰ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ, ਜਾਂ ਫਿਰ ਕੁਝ ਨਹੀਂ ਨਿਕਲਦਾ, ਚਲਾਨ ਤੁਸੀਂ ਹਾਲੇ ਤੱਕ ਪੇਸ਼ ਨਹੀਂ ਕੀਤਾ ਹੈਗਾ। ਇਸ ਕਰਕੇ ਇਸ ਮਸਲੇ ਤੇ ਕੀ ਸਿਆਸਤ ਜਾਇਜ਼ ਹੋ ਰਹੀ ਕਿ ਨਜਾਇਜ਼ ਹੋ ਰਹੀ ਆ? ਕੀ ਸਰਕਾਰ ਨੇ ਇਹਨਾਂ ਦਿਨਾਂ ਜਿਹੜੇ ਮੁੱਦੇ ਨੇ ਉਹਨਾਂ ਨੂੰ ਭਟਕਾਉਣ ਦੀ ਯਤਨ ਦੇ ਚੱਕਰ ਵਿੱਚ ਇੱਕ ਨਵਾਂ ਮੁੱਦਾ ਖੜਾ ਕੀਤਾ ਹੈਗਾ ਕਿ ਤੁਹਾਡੇ ਬਾਬੇ ਸੀਚੇਵਾਲ ਦਾ ਪਖੰਡ ਫੜਿਆ ਗਿਆ? ਭਾਸਕਰ ਦੇ ਵੀ ਪਹਿਲੇ ਪੰਨੇ ਤੇ ਖਬਰ ਆ, ਉਹਨੂੰ ਖਬਰ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ, ਕਹਿੰਦੇ ਜੇ ਮੈਂ ਬੋਲਾਂਗਾ ਤੇ ਵਿਵਾਦ ਖੜਾ ਹੋ ਜਾਊਗਾ, ਕਿ ਉਹਨੇ ਕਿਹਾ ਕਿ ਬਾਬਾ ਕਿਹੜਾ ਇੰਜੀਨੀਅਰ, ਬਾਬੇ ਦੇ ਜਿਹੜੇ ਪ੍ਰੋਜੈਕਟ ਫੇਲ ਆ। ਤੇ ਉਧਰ ਹੈਰਾਨੀ ਵਾਲੀ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਕਹਿੰਦੇ ਸਾਇੰਸ ਕਿਸੇ ਪਿਓ ਦੀ ਨਹੀਂ ਆ। ਵੀ ਭਾਈ ਫਿਰ ਤੁਸੀਂ ਮੈਡੀਕਲ ਕਿਉਂ ਪੜ੍ਹਿਆ ਹੈਗਾ? ਸਾਇੰਸ ਹੀ ਆ, ਭਗਵਾਨ ਤੋਂ ਬਾਅਦ ਸਾਇੰਸ ਹੀ ਆ। ਤੇ ਕਹਿੰਦੇ ਸਾਇੰਸ ਕਿਸੇ ਪਿਓ ਦੀ ਨਹੀਂ ਆ, ਵੀ ਤੁਸੀਂ ਤੇ ਆਪ ਯਾਰ ਮੈਡੀਕਲ ਦੇ ਸਟੂਡੈਂਟ ਆ, ਐਡੇ ਐਡੇ ਵੱਡੇ ਵੱਡੇ ਆਪਰੇਸ਼ਨ, ਦਵਾਈਆਂ, ਐਕਸਰੇ ਮਸ਼ੀਨਾਂ, ਸਾਰਾ ਕੁਝ ਹੈ। ਮਤਲਬ ਬਾਬਾ ਉਹਨਾਂ ਵਾਸਤੇ ਹੀਰੋ, ਪਰ ਬਾਬੇ ਦਾ ਪਖੰਡ ਭਾਸਕਰ ਨੇ ਐਕਸਪੋਜ਼ ਕਰ ਦਿੱਤਾ ਹੈਗਾ। ਕੀ ਉਹ ਜਿਹੜੇ ਮੁੱਦੇ ਨੇ, ਕੇਜਰੀਵਾਲ ਸਾਹਿਬ ਵਾਲਾ ਮੁੱਦਾ ਜਿਹੜੇ 3 ਦਿਨ ਤੋਂ ਲੁਧਿਆਣੇ ਬੈਠੇ ਨੇ ਜਾਂ ਹੋਰ ਲੀਡਰ ਬੈਠੇ ਨੇ, ਉਹ ਸਾਰਾ ਉਸੇ ਗੱਲ ਨਾ ਹੋਵੇ ਤੇ ਸਿਰਫ ਤੇ ਸਿਰਫ ਆਹ ਵਾਲੇ ਮਸਲੇ ਤੇ ਹੋਵੇ, ਜਾਂ ਫਿਰ ਸਰਕਾਰ ਨੂੰ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਜਿਵੇਂ ਪੱਟ ਤੇ ਥਾਪੀਆਂ ਮਾਰਦੇ ਨੇ, ਉਹ ਫਿਰ ਕਹਿਣਗੇ ਵੀ ਸਰਕਾਰ 3 ਸਾਲਾਂ 'ਚ ਹੁਣ ਤੱਕ ਚਲਾਨ ਕਿਉਂ ਨਹੀਂ ਪੇਸ਼ ਕਰ ਸਕੀ, ਔਰ 5 ਜਿਹੜੇ ਐਸਆਈਟੀ ਬਣ ਗਈ, ਔਰ ਉਹਨਾਂ ਦੀ ਸਿਕਿਉਰਿਟੀ ਉਹ ਕਹਿੰਦੇ ਵਾਪਸ ਲੈ ਲਈ ਆ ਤੇ ਪੰਜਾਬ ਪੁਲਿਸ ਕਹਿ ਰਹੀ ਘਟਾਈ ਆ, ਕਿਉਂਕਿ ਇੱਕ ਸਾਬਕਾ ਜਿਹੜਾ ਮੰਤਰੀ ਉਹਨੂੰ ਵੀ 5 ਕਿ 6 ਗਨਮੈਨ ਮਿਲਦੇ ਹੈਗੇ ਨੇ ਸਰਕਾਰ ਨੇ ਜਿਹੜਾ ਬਣਾਈ ਹੈਗੀ। ਪਰ ਇਹ ਹੈ ਕਿ ਬਾਕੀਆਂ ਨੂੰ ਕਿਵੇਂ ਦਿੱਤੀ ਹੈਗੀ, ਇਹ ਸਭ ਤੋਂ ਵੱਡਾ ਸਵਾਲ ਹੈ। ਪਰ ਦੇਖਦੇ ਕਿ ਇਸ ਮਸਲੇ 'ਚ ਕੀ ਸਿਆਸਤ ਹੋ ਰਹੀ ਹੈ।